ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸੁਬ੍ਹਾ ਤੋਂ ਪਹੁੰਚੇ ਸੀ ਸਾਡੇ ਕੋਲੇ ਪਿੰਡ ਮਹਿਮਾ ਸਰਕਾਰੀ, ਮਹਿਮਾ ਸਵਾਈ, ਬਲਾੜ ਮਹਿਮਾ ਤੇ ਮਹਿਮਾ ਸਰਜਾ, ਲਾਲ ਵਾਲੇ ਕੋਠੇ, ਸੰਧੂਆਂ ਵਾਲੇ ਕੋਠੇ, ਕੋਠੇ ਫੂਲਾ ਸਿੰਘ ਵਾਲੇ ਤੇ ਆ ਸੇਵਾਦਾਰ ਦੁੱਧ ਤੇ ਲੱਸੀ ਤੇ ਪ੍ਰਸ਼ਾਦਿਆਂ ਦੀ ਸੇਵਾ। ਉਧਰੋਂ ਮਹਿਮੇ ਸਰਜੇ ਤੋਂ ਸੰਤ ਬਾਬਾ ਸੁਖਦੇਵ ਪ੍ਰਕਾਸ਼ ਜੀ, ਉਹਨਾਂ ਵੱਲੋਂ ਵੀ ਲੰਗਰ ਭੇਜਦੇ ਆ ਹਰ ਸ਼ੁੱਕਰਵਾਰ ਨੂੰ। ਮਹਿਮਾ ਸਰਜਾ ਤੇ ਸਵਾਈ ਮਹਿਮਾ, ਮਹਿਮਾ ਸਰਕਾਰੀ, ਬਲਾੜ ਮਹਿਮਾ, ਗੰਗਾ, ਬਰਕੰਦੀ, ਕੋਟਲੀ ਦੇ ਸਾਰੇ ਪਿੰਡ, ਅਬਲੂ, ਕੋਰ ਵਾਲੇ ਕੋਠੇ, ਭਲਾਈਆਣਾ, ਸਾਹਿਬ ਚੰਦ, ਚੋਟੀਆਂ, ਕਿਲੀ, ਭਿੱਸਿਆਣਾ, ਕੋਠੇ ਫੂਲਾ ਸਿੰਘ ਵਾਲੇ ਦੇ ਕੋਠੇ ਚੇਤ ਸਿੰਘ ਵਾਲੇ, ਛਪੜੀ ਵਾਲਿਆਂ ਦੀ ਸਮੂਹ ਸੰਗਤ ਤੇ ਸਾਰੀ ਇਲਾਕੇ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਵਾਹਿਗੁਰੂ ਹਰ ਸ਼ੁੱਕਰਵਾਰ ਨੂੰ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ ਏਮਜ਼ ਹਸਪਤਾਲ ਦੇ ਵਿੱਚ। ਤੇ ਆ ਸੇਵਾਦਾਰ ਮਹਿਮੇ ਸਰਕਾਰੀ ਤੋਂ ਤੇ ਸਵਾਈ ਤੋਂ ਤੇ ਸਰਜੇ ਮਹਿਮੇ ਤੋਂ ਬੈਠੇ ਆਏ ਤੇ ਸੁਬ੍ਹਾ ਦੇ ਪ੍ਰਸ਼ਾਦਾ, ਦੁੱਧ, ਲੱਸੀ ਤੇ ਠੰਡਾ ਪਾਣੀ ਲੈ ਕੇ ਪਹੁੰਚਦੇ ਆ ਹਰ ਸ਼ੁੱਕਰਵਾਰ ਨੂੰ। ਪ੍ਰਮਾਤਮਾ ਸਾਰੇ ਸੇਵਾਦਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।